ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ, ਵੀਰ ਸੰਦੀਪ ਸਿੰਘ ਹੋਣਾ ਦੇ ਕੋਲ। ਸੋ ਹਰ ਵਾਰ ਦੀ ਤਰ੍ਹਾਂ ਅੱਜ ਵੀ ਆਪਾਂ ਤੁਹਾਨੂੰ ਟੋਟਲ ਅੱਜ ਚਾਰ ਕੁ ਐਨੀਮਲ ਦਿਖਾਉਣੇ ਆ। ਮਾਲ ਵੈਸੇ ਪੰਜ ਤੋਂ ਸੱਤ ਕੁ ਨਗ ਆਪਾਂ ਦਿਖਾਉਣੇ ਸੀਗੇ, ਕੁਝ ਐਨੀਮਲ ਜਿਹੜੇ ਸੇਲ ਹੋ ਚੁੱਕੇ ਆ ਤੇ ਚਾਰ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ, ਦੋ ਗੱਭਣ, ਕ੍ਰਾਸ ਬਰੀਡ। ਬਾਕੀ ਗਰਮੀ ਦੇ ਤੋਹਫੇ ਆ, ਠੀਕ ਆ ਜੀ। ਸੋ ਇਹਨਾਂ ਦਿਨਾਂ ਦੇ ਵਿੱਚ ਨਾਰਮਲੀ ਭਰਾ ਆਪਣੇ ਜਿਹੜੇ ਹੈਗੇ ਸੱਜਣ, ਠੀਕ ਆ ਜੀ, ਗਰਮੀ ਦੇ ਵਿੱਚ ਬਿਲਕੁਲ ਜਿਹੜੇ ਕ੍ਰਾਸ ਬਰੀਡ ਦੇ ਵਿੱਚ ਹੀ ਐਨੀਮਲ ਖਰੀਦਦੇ ਆ। ਚਾਰ ਵਹਿੜਾਂ ਹੋਣਗੀਆਂ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਛੱਬੀ ਮਈ ਨੂੰ ਵੀਡੀਓ ਬਣਾ ਰਹੇ ਆਪਾਂ, ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ। ਸੋ ਕੋਈ ਵੀ ਫਾਰਮਰ ਭਰਾ ਆਪਣਾ ਇੱਥੇ ਆ ਕੇ ਤਸੱਲੀ ਕਰਨੀ ਚਾਹੁੰਦਾ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਠੀਕ ਆ ਜੀ। ਤੇ ਗੱਭਣ ਪਸ਼ੂ ਲੈ ਕੇ ਜਾਂਦੇ ਹੋ, ਤਿੱਪ ਕੇ ਚੌਂ ਥਣਾਂ ਦੀ ਤਸੱਲੀ ਆਪਣੀ ਯਕੀਨੀ ਬਣਾ ਲਿਆ ਕਰੋ, ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਸੁਰ ਸਿੰਘ ਤੋਂ ਇੱਕ ਸੜਕ ਪਿੰਡ ਭੁੱਚਰ ਨੂੰ ਜਾਂਦੀ ਹੈ, ਇਸੇ ਲਿੰਕ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਹੋਣਾ ਦਾ ਫਾਰਮ ਆ। ਆਣ ਕੇ ਆਪਣੀ ਤੁਸੀਂ ਤਸੱਲੀ ਕਰੋ, ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬੜੇ ਵਧੀਆ ਸੰਦੀਪ, ਠੀਕ ਠਾਕ ਵੀਰੇ?
ਬੜੀ ਕਿਰਪਾ ਗੁਰੂ ਰਾਮਦਾਸ ਦੀ ਸੰਧੂ ਸਾਹਿਬ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਲੈ ਵੀ ਸੰਦੀਪ ਵੀਰੇ, ਐਨੀਮਲ ਤੁਸੀਂ ਦੱਸਿਆ ਵੀ ਅੱਜ ਆਪਣੇ ਕੋਲ ਪੰਜ ਤੋਂ ਸੱਤ ਕਨਾਕ ਸੀ ਵੈਸੇ।
ਸੱਤ ਕੁ ਨਗ ਹੈਗੇ ਸੰਧੂ ਸਾਹਿਬ, ਤਿੰਨ ਕੁ ਨਗ ਸੇਲ ਹੋ ਗਏ ਆ ਤੇ ਚਾਰ ਨਗ ਰਹਿ ਗਏ ਵੀ ਸੰਧੂ ਸਾਹਿਬ ਗਰਮੀਆਂ ਦੇ ਤੋਹਫੇ ਹੀ ਆ।
ਹਾਂ,
ਤੁਹਾਨੂੰ ਪਤਾ ਵੀ ਆਪਾਂ ਚੱਲਦੇ ਆ ਮੌਸਮ ਦੇ ਹਿਸਾਬ ਨਾਲ, ਸਰਦੀ ਦੇ ਵਿੱਚ ਆਪਾਂ ਡੱਬੀ ਦੀ ਖਰੀਦਦਾਰੀ ਕਰਦੇ ਆ, ਇਹਨਾਂ ਦਿਨਾਂ 'ਚ ਆਪਾਂ ਕ੍ਰਾਸ ਬਰੀਡ ਦੀ ਖਰੀਦਦਾਰੀ ਕਰਦੇ ਆ, ਕਿਉਂਕਿ ਸਾਰੇ ਭੈਣ ਭਰਾ ਵਾ ਜਿਹੜੇ ਆ ਇਹਨਾਂ ਦਿਨਾਂ 'ਚ ਕ੍ਰਾਸ ਬਰੀਡ ਹੀ ਲੈਂਦੇ ਆ।
ਹਾਂਜੀ, ਉਹ ਬਿਲਕੁਲ, ਹਾਂਜੀ,
ਤੇ ਗਰਮੀ ਦਾ ਕਰਕੇ ਸੰਧੂ ਸਾਹਿਬ ਤੁਹਾਨੂੰ ਪਤਾ ਵਾ ਦੂਜੀਆਂ ਐਚ ਐਫ ਥੋੜ੍ਹੀ ਗਰਮੀ ਮਨਾਉਂਦੀਆਂ, ਉਹਦਾ ਕਰਕੇ ਕ੍ਰਾਸ ਬਰੀਡ ਆ ਵੀ ਚਲੋ ਦੁੱਧ ਵੀ ਚੰਗਾ ਦੇ ਦਿੰਦੀ ਆ, ਫੈਟ ਵੀ ਚੰਗੀ ਹੁੰਦੀ ਆ ਤੇ ਮੱਝ ਵਾਲਾ ਕੰਮ ਹੀ ਹੋ ਜਾਂਦਾ ਜੀ ਇਹਦਾ।
ਬਿਲਕੁਲ ਜੀ, ਗਰਮੀ ਗੁਰਮੀ ਝੱਲਣ ਵਾਲੀਆਂ ਨੇ ਕਰਮ ਵਾਲੀਆਂ ਵੀ ਮੱਝਾਂ ਹੀ ਇੱਕ ਹਿਸਾਬ ਦੀਆਂ।
ਮੱਝਾਂ ਹੀ ਆ ਸੰਧੂ ਸਾਹਿਬ, ਅੱਜ ਵੀ ਫਰਿੱਜਾਂ ਹੀ ਆ ਚਾਰੇ ਆਪਣੇ ਕੋਲ ਮਹਾਰਾਜ ਦੀ ਕਿਰਪਾ ਨਾਲ।
ਠੀਕ ਆ ਵੀਰੇ।
ਹਾਂਜੀ।
ਸੋ ਦੋਸਤੋ, ਸ਼ੁਰੂਆਤ ਕਰਾਂਗੇ ਇੱਕ ਪਹਿਲੇ ਨੰਬਰ ਤੋਂ, ਇਸ ਵੈੜ ਤੋਂ। ਕੋਈ ਜਰਸੀ ਦੇ ਵਿੱਚ ਕੋਈ ਸਾਹੀਵਾਲ ਦਾ ਕ੍ਰਾਸ ਦੇਖ ਲਿਆ ਜੇ, ਕ੍ਰਾਸ ਬਰੀਡ ਆ ਗਈ ਹੈ, ਠੀਕ ਆ ਜੀ। ਰੰਗ ਜਿਵੇਂ ਆਪਾਂ ਗੱਲ ਕਰਦੇ ਨੇ ਬਲੈਕ ਤੇ ਬਿਲਕੁਲ ਰੈੱਡ ਕਲਰ ਦਾ ਕੰਬੀਨੇਸ਼ਨ ਆ। ਚੱਡਾ ਭਾਂਡਾ ਪੂਰਾ ਖਬਰਦਾਰ ਆ। ਤੇ ਵੀਰ ਸੰਦੀਪ,
ਥਣ ਹੱਥੀ ਚਵਾਈ ਵਾਲਾ ਪੂਰਾ ਸੰਧੂ ਸਾਹਿਬ, ਮੋਟਾ ਥਣ ਕੱਢੂਗੀ ਪੂਰਾ ਹੱਥੀ ਚਵਾਈ ਵਾਲਾ, ਉਂਗਲ ਉਂਗਲ ਜਿੱਡੀ ਮੋਟੀ ਧਾਰ ਮਾਰਦੀ ਬੈਠ।
ਚੰਗੀ ਪਲੀ ਪਲੀਤੀ ਆ ਵੈੜ ਹਨਾ, ਵੱਛੀ ਹੈ।
ਇਹ ਪਰਸੋਂ ਦੀ ਸੂਈ ਜੇ। ਹਾਂਜੀ, ਤੇ ਆਹ ਵੱਛੀ ਜੇ, ਆਹ ਗਿੱਲਾ ਨਾੜੂ ਨਾਲ ਜੇ।
ਲਓ ਵੀ ਠੀਕ ਆ ਜੀ, ਪਰਸੋਂ ਦੀ ਸੂਈ ਹੈ ਦੋਸਤੋ, ਨਾੜੂਆ ਨਾਲ ਆ।
ਹਾਂਜੀ, ਤੇ ਵੱਛੀ ਮਗਰ ਐ ਟਾਈਮ ਸਤਾਰਾਂ ਤੋਂ ਅਠਾਰਾਂ ਕਿਲੋ ਬੋਲਾ ਦੇ ਥੱਲੇ ਤਿਆਰ ਹੈ ਜੀ।
ਦੁੱਧ ਮੰਨ ਲਿਓ, ਬੋਲਾ ਮੰਨ ਲਿਓ, ਕਿੰਨਾ ਸੰਦੀਪ? ਸਤਾਰਾਂ ਅਠਾਰਾਂ,
ਦੋ ਟਾਈਮ ਛੱਡ ਕੇ ਚਾਰ ਟਾਈਮ ਕੋਈ ਚੋਵੇ, ਜੇ ਕੋਈ ਨਹੀਂ ਵੀ ਚੋਂਦਾ ਆਪਦੇ ਘਰ ਲਾ ਕੇ ਤਸੱਲੀ ਕਰਕੇ ਅੱਧੇ ਰੁਪਈਏ ਖਾਤੇ 'ਚ ਪਾ ਦੇ, ਅੱਧੇ ਗੱਡੀ ਹੱਥ ਘੱਲ ਦੇ ਬਾਅਦ 'ਚ, ਕੋਈ ਇਤਰਾਜ਼ ਨਹੀਂਗਾ।
ਠੀਕ ਆ। ਲਓ ਵੀ ਸਤਾਰਾਂ ਕਿਲੋ ਦੋਸਤੋ ਬੋਲਾ ਬੋਲਾ ਹੈ। ਅੱਜ ਤੀਜਾ ਕੁ ਦਿਨ ਆ। ਮੈਂ ਥੋੜਾ ਤੁਹਾਨੂੰ ਇੱਕ ਵਾਰੀ ਲਾ ਕੇ ਥਣ ਵਿਖਾ ਦਈਏ। ਆਹ ਦੇਖੋ ਜੀ, ਤਾਂ ਥਣ ਥੁਣ ਜਿਹੜਾ ਤੁਸੀਂ ਵੇਖੋ, ਕਰਮ ਵਾਲੀ ਨੂੰ ਮੁੱਠੀ ਮੁੱਠੀ ਆ।
ਬਾਕੀ ਚੰਗੀ ਸੰਧੂ ਸਾਹਿਬ ਸਾਂਭੂਗਾ ਕੋਈ, ਆਪਾਂ ਜ਼ਿਆਦਾ ਪੰਜੀ ਛੱਬੀ ਕਿਲੋ ਆਂਦੇ ਨੇ, ਉਤਰਾ ਸਿਆਲ ਹੁੰਦਾ ਤੇ ਵੈੜ ਪੰਜੀ ਛੱਬੀ ਕਿਲੋ ਹੀ ਦਿੰਦੀ, ਪਰ ਹੁਣ ਵੀ ਵੀਹ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ।
ਠੀਕ ਆ ਵੀਰੇ, ਠੀਕ ਆ। ਲਿਆਓ ਖੋਲ ਕੇ ਦਿਖਾ ਦਿਓ ਸੰਦੀਪ।
ਹਾਂਜੀ, ਲਓ ਸੰਧੂ ਸਾਹਿਬ ਜੀ।
ਸੋ ਪਲੀ ਪਲੀਤੀ ਵੈੜ ਆ, ਠੀਕ ਆ ਜੀ। ਸੂਇਆਂ ਦੇ ਵਿੱਚ ਆਪਦੀ ਸਮਝ ਤੁਸੀਂ ਦੂਜਾ ਮੰਨ ਕੇ ਵੀ ਖਰੀਦਦਾਰੀ ਕਰ ਸਕਦੇ ਜੀ।
ਸੰਧੂ ਸਾਹਿਬ ਆਪਾਂ ਤਾਂ ਦੂਜਾ ਕਰਕੇ ਲਈ ਆ, ਬਾਕੀ ਜੰਮੀ ਵਹਿੜ ਆ, ਕੋਈ ਉਹੋ ਜਿਹੀ ਨਹੀਂ ਕਿ ਥਣ ਭਾਂਡੇ ਵਾਲੀ ਆ।
ਹਾਂ,
ਥੋੜੀ ਜਿਹੀ ਇੱਕ ਸਾਈਡ ਤੇ ਭਰੂਣ ਹੈਗੀ ਜੇ, ਪੂਰੀ ਪੋਲੀ ਆ ਬਿਲਕੁਲ ਕੱਚੀ।
ਆ ਇਧਰ ਜਿਹੜਾ ਜੀ ਇੱਕ ਬਹਿਣੀ ਵਾਲੀ ਸਾਈਡ ਜਿਹੜੀ ਭਲੂਣ ਹਨਾ।
ਹਾਂਜੀ ਹਾਂਜੀ, ਸੱਜੇ ਬੰਨੇ ਥੋੜੀ ਜਿਹੀ ਨਾ ਭਾਲਿਆ ਉਹ ਵੀ ਸੰਧੂ ਸਾਹਿਬ ਤੂੜੀ ਦਾ ਗਦਾਵਾ ਕਰੀ ਨਾ, ਪਾਣੀ ਪੂਣੀ ਕਰਕੇ ਉੱਤੇ ਪਾਈਦਾ ਤਾਂ ਉਹਦੇ ਨਾਲ ਆਈ।
ਹੂੰ, ਠੀਕ ਆ ਬਈ। ਸੋ ਬਾਕੀ ਥੋੜਾ ਜਿਹਾ ਪਸ਼ੂ ਜਿਹੜਾ ਦੋਸਤੋ ਤਾਜ਼ਾ ਸੂਣ ਕਰਕੇ ਥੋੜਾ ਜਿਹਾ ਭਲਾਂ ਭੁਲਾਂ ਦੇ ਵਿੱਚ ਨਾਰਮਲ ਹੈਗਾ ਵਾ।
ਬਾਕੀ ਸੰਧੂ ਸਾਹਿਬ ਸਾਫ ਸੁਥਰੀ ਚੰਗੀ, ਚਮਕ ਕਿੰਨੀ ਆ, ਬਿਲਕੁਲ ਬਰੀਕ ਲੋਈ ਦੀ ਵਹਿੜ ਆ, ਵਜਨ ਵੱਟੇ ਵਾਲੀ ਆ, ਕੋਈ ਛੋਟੀ ਨਹੀਂ ਹੈ ਜੇ ਕੋਈ ਛੋਟੀ ਆਖੇ ਤੇ।
ਹਾਂ, ਨਹੀਂ ਵਜਨ ਵਟਾ ਬਹੁਤ ਆ।
ਹਾਂਜੀ ਹਾਂਜੀ, ਨਿੱਗਰ ਆ।
ਸੋ ਬਾਕੀ ਗੋਲ ਗਾਲ ਪੂਰੀ ਆ, ਠੀਕ ਆ ਜੀ। ਚਲੋ ਸੂਸ ਵਾ ਕੇ ਵੀ ਕੋਈ ਜ਼ਿਆਦਾ ਮਹਿਸੂਸ ਨਹੀਂ ਕਰਾਉਂਦੀ ਪਈ ਕਿ ਸੂਸ ਵਾ ਕੇ ਕਈ ਨਾ ਪਸ਼ੂ ਤਹਿ ਜੀ ਲਾ ਜਾਂਦਾ, ਕਮਜ਼ੋਰ ਲਿੱਸਾ ਪਸ਼ੂ ਹੋਵੇ।
ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਸੰਧੂ ਸਾਹਿਬ ਬੋਲਾ ਹਾਜ਼ਰ ਆ ਵਹਿੜ ਥੱਲੇ।
ਅੱਛਾ ਵੀ ਦੇ ਦਿਓ, ਦੇ ਦਿਓ ਜੀ।
ਦੇ ਦੀ ਅੱਗੇ ਹੋਰ।
ਆਹ ਕਰੋ ਚੈੱਕ, ਠੀਕ ਆ ਜੀ। ਚਵਾਈ ਚਵੂਈ ਪੂਰੀ ਗਰਲ ਕਰ ਲਈ ਆ।
ਮੈਂ ਨਾ ਸੰਧੂ ਸਾਹਿਬ ਵੇਖਿਆ ਮੱਛੀ ਮੋਟਰੀ ਆ ਕੇ
ਚਲੋ ਸੋ ਚਵਾਈ ਨਾਲ ਦੀ ਨਾਲ ਹੀ ਆਪਾਂ ਦਿਖਾਵਾਂਗੇ, ਠੀਕ ਆ ਜੀ। ਐਨੀਮਲ ਵੈਸੇ ਦੋ ਸੂਏ ਸਵਾਏ ਆ।
ਆਪਣਾ ਸੰਧੂ ਸਾਹਿਬ ਜਿਹੜਾ ਡੰਗਰ ਹੈ ਨਾ ਸੂਇਆ ਸਵਾਇਆ, ਉਹ ਆਪਾਂ ਤਸੱਲੀ ਕਰਕੇ ਵਿਖਾਵਾਂਗੇ। ਗੱਭਣ ਡੰਗਰ ਆਪਾਂ ਤਿੱਪ ਕੇ ਵੀ ਵਿਖਾ ਦਾਂਗੇ।
ਹੂੰ ਹੂੰ
ਆਪਣਾ ਡੰਗਰ ਨਾ ਕੇ ਪਿੱਛੇ ਦੇ ਭਾਰ ਪਾਊਗਾ ਗੱਭਣ ਦਾ, ਨਾ ਕੋਈ ਥਣਾਂ ਦੇ ਗਲਤ ਨਿਕਲੂਗਾ। ਬਾਕੀ ਅਗਲੇ ਦੇ ਵੀਰ ਦੇ ਕਰਮ ਗਾੜੀ, ਕਿਉਂਕਿ ਸੰਧੂ ਸਾਹਿਬ ਇਸ ਤਰ੍ਹਾਂ ਪਿੱਛੋਂ ਆਈ ਜਾਂਦੀਆਂ ਕਰਮਾਂ ਵਾਲੀਆਂ, ਗਾਂਹ ਜਾਈ ਜਾਂਦੀਆਂ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਹਾਂਜੀ, ਲਾ ਅਮਰੀਕਾ ਬੱਚਾ ਤੇ ਲਾ ਕੇ ਵਿਖਾਈਏ ਆਪਾਂ, ਉਹਨਾਂ ਚਿਰ ਦੂਜੀ ਵਿਖਾਉਣੇ ਆ।
ਲਓ ਵੀ, ਠੀਕ ਆ ਜੀ। ਸੋ ਬੱਚਾ ਲਾ ਦਿੰਦੇ ਆ। ਇਹਦਾ ਸੰਦੀਪ ਮੁੱਲ ਦੱਸ।
ਸੰਧੂ ਸਾਹਿਬ ਮੁੱਲ ਦਾ ਵੈੜ ਦਾ ਕਰਦੇ ਆਪਾਂ ਪਚਾਸੀ ਹਜ਼ਾਰ ਰੁਪਈਆ ਤੇ ਪਝੱਤਰ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਹਾਂ, ਪਝੱਤਰ ਦੀ, ਠੀਕ ਆ ਭਰਾ।
ਹਾਂਜੀ, ਉਹਦੇ ਵਿੱਚੋਂ ਇੱਕ ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਜੋ ਕਿ ਵੀਰ ਭਰਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਹਾਂ ਹਾਂਜੀ, ਚੁਹੱਤਰ ਦੀ।
ਚੁਹੱਤਰ ਦੀ ਦੇ ਦਾਂਗੇ।
ਲਓ ਵੀ ਚੁਹੱਤਰ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਠੀਕ ਆ ਜੀ।
ਹਾਂਜੀ, ਚੰਗੀ ਥਾਨ ਭਾਂਡੇ ਵਾਲੀ ਆ।
ਡਿਮਾਂਡ ਅੱਸੀ ਪਚਾਸੀ ਕੁਛ ਵੀ ਕਰਾ ਲਓ।
ਬਾਕੀ ਬੱਚੀ ਅੱਸੀ ਪਚਾਸੀ ਦੀ ਆ, ਪਰ ਚੁਹੱਤਰ ਦੀ ਇਸ ਨੂੰ ਦੇਵਾਂਗੇ।
ਹਾਂ
ਅਮਰੀਕੇ ਲਾ ਕੇ ਬੱਚਾ ਵਿਖਾ ਮਾੜਾ ਜਿਹਾ
ਠੀਕ ਆ ਜੀ। ਸੋ ਉਦੋਂ ਤੱਕ ਦੋਸਤੋ ਆਪਾਂ ਅਗਲੀ ਵੈੜ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਈਏ।
ਜੀ।
ਇੱਕ ਅੱਗੇ ਤੁਸੀਂ ਵੇਖੋਗੇ ਕ੍ਰੋਸ ਬਰੀਡ ਆ, ਕੋਈ ਮੇਰਾ ਵੀਰ ਰਾਠੀ ਦਾ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲੇ।
ਇਹਦੇ ਮਗਰ ਵੀ ਸੰਧੂ ਸਾਹਿਬ ਬੱਚੀ ਆ ਗਈ, ਰਾਤ ਦੀ ਵੈੜ ਸੂਈ ਹੈ ਵੀ, ਜੇਰ ਜੂਰ ਪ੍ਰੋਪਰ ਪਈ ਆ। ਸਵੇਰੇ ਛੇ ਸੱਤ ਕਿਲੋ ਦੇ ਲਗਭਗ ਮੈਂ ਕੱਢੀ ਹੈ ਗਾਂ, ਕਿਉਂਕਿ ਅੱਜ ਕੱਲ ਗਰਮੀ ਕਰਕੇ ਥੱਲੇ ਘੱਟ ਛੱਡੀ ਦੀ ਥੋੜੀ ਜਿਹੀ ਗਾਈ ਸੰਧੂ ਸਾਹਿਬ, ਕੀ ਖਾਲੀ ਕਰ ਦਿੱਤੀ ਹੈ, ਡਰੀ ਦਾ ਥਾਣਾ ਥਾਣਾ ਤੋਂ ਸਾੜੂ ਸੂੜੂ ਨਾ ਵਾਜੇ
ਹੂੰ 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 ਬਿਲਕੁਲ ਜੀ। ਇਹ ਕਿੱਦਾਂ ਦੀ ਸੂਈ? ਕੱਲ ਦੀ?
ਨਾ। ਰਾਤੀ ਸੰਧੂ ਸਾਹਿਬ, ਰਾਤੀ ਤੜਕੇ, ਰਾਤੀ ਤੜਕੇ ਗਿਣ ਲਓ, ਤਿੰਨ ਵਜੇ ਦੇ ਕਰੀਬ ਇਹਨੇ ਜੇਰ ਪਾਈ ਸੁਬਾਹ।
ਲਓ ਜੀ, ਇਹ ਰਾਤੀ ਸੂਈ ਆ, ਠੀਕ ਆ। ਤੇ ਥਣ ਬੜਾ ਇਹਨੂੰ ਸਵਾਦੀ ਲੱਗਾ ਕਰਮ ਵਾਲੀ ਨੂੰ।
ਤੇ ਮੈਂ ਨਾ ਸੰਧੂ ਸਾਹਿਬ ਚੋਣ ਵੀ ਕਿਤੇ ਮੱਛੀ ਮੋਟਰੀ ਆ ਕਰਮ ਵਾਲੀ ਦੇ। ਚਲੋ ਬਾਅਦ ਚ ਬਣਾਉਣੇ ਧਾਰਾਂ।
ਲਓ ਵੀ ਠੀਕ ਆ ਜੀ, ਵੈੜ ਇਹ ਵੀ ਚੰਗੀ ਆ, ਕ੍ਰੋਸ ਬਰੀਡ ਆ ਗਈ ਆ।
ਹਾਂਜੀ,
ਬਾਕੀ ਗਰਮੀ ਦੇ ਤੋਹਫੇ ਆ ਸਾਰੇ, ਠੀਕ ਆ ਜੀ।
ਤੋਹਫੇ ਗਰਮੀ ਦੇ ਤੋਹਫੇ।
ਸੰਦੀਪ ਅੱਜ ਮਾਰਨਿੰਗ ਫਿਰ ਇੱਕ ਹੀ ਚਵਾਈ ਹੋਈ ਇਹਦੀ।
ਇੱਕੋ ਚਵਾਈ ਛੇ ਸੱਤ ਕਿਲੋ ਦੇ ਲਗਭਗ ਸੰਧੂ ਸਾਹਿਬ ਚੱਡਾ ਲੈ ਕੇ ਨੇ ਤੁਰਿਆ ਜਾਂਦਾ, ਮੈਂ ਕੱਢ ਘੱਤੀ ਆ, ਗਰਮੀ ਕਰਕੇ ਥੱਲੇ ਨਹੀਂ ਛੱਡੀਦਾ ਇਹਨਾਂ ਦੇ ਨਾਲ ਯਾਰ।
ਹੂੰ ਹੂੰ ਹੂੰ
ਬਾਕੀ ਚਵਾਈ ਬਹੁਤ ਜ਼ਿਆਦਾ ਖਰੀ ਨਿਕਲੀ ਕਰਮਾਂ ਵਾਲੀ ਦੀ।
ਬਿਲਕੁਲ ਜੀ।
ਤੇ ਸੰਧੂ ਸਾਹਿਬ ਚਮਕ ਦਮਕ ਚੰਗੀ ਹੈ, ਪਲੀ ਚੰਗੀ ਹੈ ਵੈੜ।
ਹੂੰ
ਚਲੋ ਉਹਨਾਂ ਦੇ ਆਪਣਾ ਜਿਹੜੇ ਭਰਾਵਾਂ ਤੋਂ ਲਈ, ਉਹਨਾਂ ਆਖਿਆ ਪਹਿਲੇ ਸੂਏ ਸੰਧੂ ਸਾਹਿਬ ਬਾਈ ਕਿਲੋ ਦੁੱਧ ਚੋਇਆ, ਚਲੋ ਅਠਾਰਾਂ ਵੀਹ ਕਿਲੋ ਕਰਮਾਂ ਵਾਲੀ ਇਹ ਵੀ ਪਾਈ ਹੋਊਗੀ,
ਆਹ ਲਓ ਜੀ, ਹਾਈਟ ਇਹਦੀ ਕਰਮਾਂ ਵਾਲੀ ਬੇਸ਼ੱਕ ਮੀਡੀਅਮ ਆ, ਬਾਕੀ ਪਲੀ ਸਾਂ ਵੀ ਬਹੁਤ ਆ, ਚਮਕ ਦਮਕ ਪੂਰੀ ਆ।
ਵਜਨ ਲੋਡ ਵਾਲੀ ਜਿੰਨੀ ਹੈਗੀ ਆ।
ਉੱਤੋਂ ਤੁਸੀਂ ਪਿੰਡੇ ਪੁੰਡੇ ਦੀ ਵੇਖੋਗੇ ਤਾਂ ਪੂਰੀ ਕਰਮਾਂ ਵਾਲੀ ਵੇਖੋ ਸ਼ੈਨ ਸ਼ੂਨ ਕਰਦੀ ਆ।
ਅਜੇ ਰਾਤ ਦੀ ਸੂਈ ਦਾ ਸੰਧੂ ਸਾਹਿਬ ਜਾਪਦੀ ਨਹੀਂ ਕੀ ਸੂਈ ਹੋਊਗੀ, ਕੋਈ ਤੈਅ ਨਹੀਂ ਮਾਰੀ ਵੈੜ ਨੇ।
ਆਹ
ਤੇ ਬਾਕੀ ਪੱਖੇ ਪੱਠੇ ਡੱਕੇ ਦਾ ਵੀ ਥੋੜਾ ਜਿਹਾ ਪਰਹੇਜ਼ ਹੀ ਆ
ਸੋ ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਲਓਗੇ, ਕਿਉਂਕਿ ਦੋ ਵੜਾ ਜਿਹੜੀਆਂ ਸੂਈਆਂ ਚਵਾਈ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਕੋਈ ਭੂਰ ਛਿੱਟਾ ਹੋਇਆ ਤੇ ਪਹਿਲਾਂ ਦੱਸਾਂਗੇ ਵਿੱਚ।
ਸੰਧੂ ਸਾਹਿਬ। ਥਣਾ ਜੇ ਕੋਈ ਵੀ ਪ੍ਰੋਬਲਮ ਹੋਊ ਤੁਹਾਨੂੰ ਪਤਾ ਹੋਵੇ, ਆਪਾਂ ਪਹਿਲਾਂ ਹੀ ਦੱਸਾਂਗੇ। ਇਹ ਨਹੀਂ ਗੱਲ ਵੀ ਹਰ ਇੱਕ ਵੀਰ ਭਰਾ ਨੇ ਪੈਸੇ ਲਾਉਣੇ ਆ, ਆਪਾਂ ਧੋਖੇ ਧੜੀ ਵਾਲਾ ਨਾ ਕੰਮ ਮਹਾਰਾਜ ਕਰਾਵੇ ਨਾ ਕਰਨਾ ਹੀ ਆ। ਆਪਾਂ ਲੰਮਾ ਸਮਾਂ ਚੱਲਣਾ ਸੰਧੂ ਸਾਹਿਬ।
ਬਸ ਸਹੀ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਬੰਦ ਗਈ ਵੀਰ ਜੀ।
ਬੰਦ ਦੋ ਜੀ।
ਨਿੱਕੇ ਬਾਨੇ ਨੂੰ ਬੱਚੇ ਨੂੰ ਮਰਾ ਧਾਰਾਂ ਦੀਆਂ।
ਲੈ ਵੀ ਸੰਦੀਪ, ਇਹਦਾ ਮੁੱਲ ਕੀ ਰਹੂਗਾ ਵੀਰੇ?
ਸੰਧੂ ਸਾਹਿਬ, ਇਹਦਾ ਮੁੱਲ ਕਰਦੇ ਆਪਾਂ ਪਝੱਤਰ ਹਜ਼ਾਰ ਰੁਪਈਆ, ਬਹੱਤਰ ਹਜ਼ਾਰ ਦੀ ਜਾਣਦੀ ਹੈ ਜੀ।
ਹਾਂ, ਬਹੱਤਰ ਦੀ ਕਰਕੇ ਆਪੇ ਦੇ ਦੇ ਲੈਸ ਲੂਸ ਐਂਡ।
ਹਾਂਜੀ, ਸੱਤਰ ਹਜ਼ਾਰ ਦੀ ਜਾਣ ਦਿਓ,
ਸੱਤਰ ਹੋਰ ਆਉਣ ਤੇ ਖੁਸ਼ੀ ਨਾਲ ਉਹ ਕਰਦੇ।
ਸਤਾਹਠ ਹਜ਼ਾਰ ਦੀ ਦੇ ਦਾਂਗੇ ਜੱਸ ਨੂੰ ਖੋਜ ਜੇ ਸੰਧੂ ਸਾਹਿਬ। ਇਹ ਤੋਂ ਸੌ ਰੁਪਈਆ ਛੋੜ ਹੀ ਹੋਣੀ ਜੇ ਵੀਰ ਆਵੇ, ਫੋਨ ਆਵੇ, ਇਤਰਾਜ਼ ਨਾ ਕਰੇ ਕੋਈ, ਜਿਹਨੇ ਸਤਾਹਠ ਹਜ਼ਾਰ ਦੇ ਪੈਸੇ ਖਾਤੇ 'ਚ ਪਾ ਦੇਣੇ।
ਸਤਾਹਠ ਹਜ਼ਾਰ ਦੀ। ਲਓ ਜੀ ਸਤਾਹਠ ਹਜ਼ਾਰ ਦੀ। ਲਓ ਵੀ ਸਤਾਹਠ ਹਜ਼ਾਰ ਦੀ ਵੱਛੀ ਮਗਰ ਜਰਸੀ ਵਿੱਚ ਕ੍ਰੋਸ ਆ, ਵੱਛੀ ਬਹੁਤ ਪਿਆਰੀ ਹੈ ਮਗਰ।
ਕਿਉਂ ਇੱਕ ਨੰਬਰ ਆ। ਹਾਂਜੀ,
ਤੇ ਇੱਧਰ ਇੱਕ ਵਾਰੀ ਆਪਾਂ ਤੁਹਾਨੂੰ ਪਹਿਲੇ ਨੰਬਰ ਵਾਲੀ ਬਾਹਰ ਦਿਖਾ ਦਿੰਦੇ ਹਾਂ ਚਵਾਈ, ਉਸ ਤੋਂ ਬਾਅਦ ਆਪਾਂ ਸੈਕਿੰਡ ਨੰਬਰ ਵਾਲੀ ਨੂੰ ਬੱਚਾ ਲਾ ਕੇ ਉਹਦੀ ਵੀ ਚਵਾਈ ਦਿਖਾ ਦਾਂਗੇ, ਠੀਕ ਆ।
ਚਲੋ ਬਾਕੀ ਹੱਥੀ ਚਵਾਈ ਵਾਲਾ ਥਣ ਜੇ ਸੰਧੂ ਸਾਹਿਬ, ਇੱਧਰ ਦੇਖੋ, ਗਰਲ ਗਰਲ ਆਉਂਦੀ ਕਰਮ ਵਾਲੀ।
ਫੱਟੀ ਵਾਲੀ ਧਾਰ ਹੈ।
ਮੈਂ ਨਾ ਮੋਟੀ ਧਾਰ ਆ ਤੇ
ਹਾਂ, ਅਮਰੀਕ ਲਾ ਦਿਓ, ਬੱਚਾ ਲਾ ਦਿਓ ਇੱਧਰ ਫਿਰ।
ਦੁੱਧ ਵੀ ਬਿਲਕੁਲ ਚਿੱਟਾ ਜੀ, ਇੱਧਰ ਦੇਖੋ।
ਆਹਾ,
ਆਂਦੇ ਖੱਟਾ ਦੁੱਧ ਹੈ, ਜਿਹੜਾ ਕ੍ਰੋਸ ਬਰੀਡ ਹੈ, ਮੱਝਾਂ ਵਰਗਾ ਹੀ ਦੁੱਧ ਇਹਨਾਂ ਦਾ ਕਰਮਾਂ ਵਾਲੀ ਦਾ।
ਨਹੀਂ ਨਹੀਂ, ਇਹ ਪਹਿਲਾਂ ਹੀ ਆਪਾਂ ਜ਼ਿਕਰ ਕੀਤਾ ਵੀ ਵਹਿੜਾਂ ਨਾਂ ਦੀਆਂ ਨੇ, ਬਾਕੀ ਹੈ ਮੱਝਾਂ ਵਾਲਾ ਕੰਮ ਹੀ ਆ।
ਮੈਂ ਨਾ ਪਸਮਾ ਵੀ ਸੰਧੂ ਸਾਹਿਬ ਫੁੱਲ ਆ, ਹੱਥੀ ਚਵਾਈ ਵਾਲਾ ਥਣ ਵੀ ਫੁੱਲ ਅਜੇ ਨਾ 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 ਐ ਨਿੱਗਰ।
ਕੋਈ ਪਸਮਾ ਢਿੱਲਾ ਢੁੱਲਾ ਜਿਹਾ ਤਾਂ ਨਹੀਂ?
ਅਜੇ ਪਰਲੇ ਬੰਨੇ ਮਾੜੀ ਜਿਹੀ ਭਰੂਣ ਹੈਗੀ ਆ, ਜਿੰਨੀ ਮਰਜ਼ੀ ਖਿੱਚ ਕੇ ਚੋਈ ਜਾਓ, ਐਨ ਬਿਲਕੁਲ ਨਿੱਗਰ ਪਸਮਾ।
ਆਹ ਠੀਕ ਆ। ਲਓ ਜੀ ਕਰੋ ਚੈੱਕ, ਠੀਕ ਆ। ਕੋਈ ਟੁੱਟਵਾਂ ਪਸਮਾ ਨੀ ਗਾ, ਇੱਕੇ ਦਮ ਹੀ ਸੁੱਟਦੀ ਆ ਕਰਮਾਂ ਵਾਲੀ, ਇੱਕੇ ਦਮ ਹੀ ਲਾਉਂਦੀ ਆ। ਤੇ ਬਾਕੀ ਤੁਸੀਂ ਇੱਥੇ ਆਣ ਕੇ ਤਸੱਲੀ ਕਰਿਆ ਕਰੋ, ਆਪਾਂ ਵਾਰ-ਵਾਰ ਬੇਨਤੀਆਂ ਕਰਦੇ ਰਹੀਦਾ। ਚੱਡੇ ਭਾਂਡੇ ਦੀ ਵੇਖੋ ਤੁਸੀਂ, ਠੀਕ ਆ, ਚਿੱਟਾ ਦੁੱਧ ਆ।
ਬਾਕੀ ਦੁੱਧ ਵੇਖੋ ਮੱਝ ਵਰਗਾ ਸੰਧੂ ਸਾਹਿਬ। ਹਾਂ, ਬਾਕੀ ਮੰਗਾ ਪਾਵੇ ਚਾਹੇ ਵੀਰ ਨਾ ਪਾਵੇ, ਉਹਦੀ ਵੀ ਕੋਈ ਮੁਸ਼ਕਲ ਨਹੀਂ, ਉਹਨੂੰ ਵੀ ਪਾਉਣ ਦੀ ਲੋੜ ਨਹੀਂ ਇਹਨੂੰ ਕਰਮ ਵਾਲੀ ਨੂੰ।
ਸੋ ਉਦੋਂ ਆ ਠੀਕ ਆ, ਠੀਕ ਆ, ਠੀਕ ਆ। ਇਹ ਤੋਂ ਬਾਅਦ ਇੱਕ ਆਪਾਂ ਜਿਹੜੀ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਈ ਸੀ, ਠੀਕ ਆ ਜੀ, ਇਹਨੂੰ ਬੱਚਾ ਲਾ ਦਿੱਤਾ ਤੇ ਇਹਦੀ ਚਵਾਈ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ।
ਆਲੇ ਨਿੱਕੇ ਪਰਲਾ ਥਣ ਵਿਖਾ ਜਿਹੜੇ ਅੱਗੇ ਲਿਆ ਇਹਨੇ ਪਰਲਾ ਥਣ।
ਆ ਲਓ ਵੀ ਅੱਗੇ ਇੱਕ ਆਪਾਂ ਤੀਜੇ ਨੰਬਰ ਤੇ ਇਹਦੀ ਗੱਲਬਾਤ ਕਰਦੇ ਆ। ਇਹ ਗੱਭਣ ਆ ਸੰਦੀਪ?
ਇਹ ਸੰਧੂ ਸਾਹਿਬ ਗੱਭਣ ਆ ਗਈ ਵਹਿੜ, ਬਾਕੀ ਚੰਗੀ ਠੰਡੀ ਧੀਰੀ ਹੈ ਵੀ ਵੱਛੀ, ਉਹੋ ਜਿਹੀ ਨਹੀਂ ਕਿ ਛੜਾਕਲ ਨਹੀਂ ਕੋਈ, ਭਾਵੇਂ ਇਸ ਤਰ੍ਹਾਂ ਹੀ ਬਹਿ ਕੋਈ ਉਹੋ ਜਿਹੀ ਮੁਸ਼ਕਲ ਵਾਲੀ ਗੱਲ ਨਹੀਂ।
ਹਾਂ
ਹਾਂ
ਠੀਕ। ਲਓ ਵੀ ਬਾਕੀ ਥੱਬਿਆਂ ਦਾ ਮੇਲ ਆ, ਲੇਵਾ ਲੂਵਾ ਤੁਸੀਂ ਇਹਦਾ ਵੀ ਚੈੱਕ ਕਰੋ। ਭਾਂਡੇ ਭੁੰਡੇ ਦੀ ਵੀ ਬੜੀ ਖਬਰਦਾਰ ਆ। ਸੋ ਪੰਡਾਂ ਹੀ ਪਾਈ ਫਿਰਦੀ ਆ, ਠੀਕ ਆ ਜੀ, ਚੱਡੇ ਲੇਵੇ ਦੀਆਂ। ਤੇ ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਗੋਲਾ ਗਲਾ ਇਹਦਾ ਵੀ ਪੂਰਾ ਜਿਹੜਾ ਗੱਲਾਂ ਹੀ ਗਾਂ ਦੀਆਂ।
ਸੰਧੂ ਸਾਹਿਬ, ਜਿਹੜੇ ਵੀਰ ਤੋਂ ਲਈ ਉਹਦਾ ਦਾ ਪੰਜੀ ਕਿਲੋ ਦੁੱਧ ਹੀ ਚੋਇਆ, ਪਰ ਆਪਾਂ ਪੰਜੀ ਕਿਲੋ ਦੀ ਗਰੰਟੀ ਨਹੀਂ ਦਿੰਦੇ।
ਠੀਕ ਆ,
ਦੁੱਧ ਹੁੰਦਾ ਅਗਲੇ ਦੇ ਪਾਏ ਦਾ, ਬਾਕੀ ਲੇਵੇ ਦਾ ਹਿਸਾਬ ਲਾ ਕੇ ਚਲੋ ਵੀਹ ਬਾਈ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ ਕਰਮ ਵਾਲੀ।
ਬਿਲਕੁਲ ਭਰਿਆ ਭਾਂਡਾ। ਹੁਣ ਸੰਦੀਪ ਸਿੰਘ ਨਹੀਂ ਗਰੰਟੀਆਂ ਦਿੱਤੀਆਂ ਜਾਂਦੀਆਂ ਤੇ ਚਲੋ ਸੇਵਾ ਤੇ।
ਹਾਂਜੀ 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 ਹਾਂਜੀ। ਬਾਕੀ ਇਹ ਥਣਾ ਦੀ ਪਿੱਛੇ ਭਾਰ ਦੀ ਆਪਣੀ ਫੁੱਲ ਗਰੰਟੀ ਹੋ ਗਈ।
ਹੂੰ
ਥਣ ਥੱਪਾ ਵਿਖਾ ਦਿਓ ਜੀ।
ਲਓ ਵੀ ਠੀਕ ਆ ਜੀ, ਥਣ ਮੁੱਠੀ ਮੁੱਠੀ ਆ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਦਈਦਾ ਵੀ ਹੱਥੀ ਚਵਾਈ ਲਾ ਥਣ ਆ ਕਰਮਾਂ ਵਾਲੀ ਨੂੰ, ਠੀਕ ਆ ਜੀ, ਦੋਵੇਂ ਪਾਸੇ ਬਹਿ ਕੇ ਚਵਾਈ ਕਰ ਲਓ।
ਠੰਡੀ ਬਿਲਕੁਲ ਸੰਧੂ ਸਾਹਿਬ, ਤੋਰਾ ਤਾਰਾ ਬੜਾ ਠੰਡਾ ਤੇ ਗਾਂ ਵੀ ਠੰਡੀ ਤੇ ਪਲੀ ਜੰਮੀ ਚੰਗੀ ਜੇ।
ਹਾਂ, ਚੰਗੀ ਚੰਗੀ ਜੰਪਲ ਵਾਲੇ ਪਾਸੇ ਤਾਂ ਕੋਈ ਢਿੱਲ ਨਹੀਂ ਗੀ।
ਹਾਂਜੀ, ਜੰਪਲ ਚੰਗਾ ਜੀ। ਅੱਜ ਸੂਬੇ ਸਵੇਰੇ ਸੂਬੇ ਬਸ ਤਿਆਰੀ ਜੇ ਬਿਲਕੁਲ ਉਤਰਾ ਵੀ ਕਰਮਾਂ ਵਾਲੀ। ਥਣ ਵੀ ਹੱਥੀ ਜਵਾਈ ਜਿਹੜਾ ਜੇ।
ਤੋਰ ਦੀ ਵੀਰ ਜੀ।
ਲਓ ਵੀ, ਹਾਂ ਤੋਰ ਦੋ। ਲਓ ਵੀ, ਠੀਕ ਆ ਜੀ। ਸੋ ਤਿਆਰੀਆਂ ਦੇ ਉੱਤੇ ਹੀ ਆ ਕਰਮਾਂ ਵਾਲੀ।
ਬਾਕੀ ਚੱਡਾ ਵੇਖੋ ਸੰਧੂ ਸਾਹਿਬ, ਪੰਡਾ ਪਾਈ ਫਿਰਦੀ ਬੈਠ ਥੱਲਿਓਂ।
ਵੀ ਕੱਢ ਜੇ ਤਾਂ ਕੱਢ ਜੇ, ਨਹੀਂ ਤਾਂ ਦੋ ਚੌਂ ਦਿਨਾਂ ਚ ਆਈ ਖਲੋਤੀ ਹੈ।
ਤਿਆਰੀ ਆ ਬਿਲਕੁਲ, ਹਾਂ ਦੋ ਚਾਰ ਦਿਨ ਹੀ ਲਊਗੀ, ਬਿਲਕੁਲ ਤਿਆਰ ਆ ਬੈਠ।
ਹਾਂ, ਲਓ ਵੀ, ਠੀਕ ਆ ਜੀ। ਸੋ ਇੱਥੇ ਇੱਕ ਸੂ ਸੂਆ ਵੀ ਪਵੇ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ।
ਸੰਧੂ ਸਾਹਿਬ ਹੁਣ ਬਣੀ ਆ ਇਹ ਤੋਂ ਤਾਂ ਗਾਂ ਕੀ ਹੋ ਜਾਣਾ ਹੁਣ।
ਹਾਂ,
ਬਾਕੀ ਥਣ ਵੀ ਪੀੜੀ ਦੇ ਪਾ ਲਿਆ ਨੂੰ ਕੱਲਾ ਕੱਲਾ ਲੱਗਾ ਜੀ, ਮਗਰੇ ਦੇ ਮਗਰੇ ਵੇ ਮਿਰ ਲਿਆ ਸੰਧੂ ਸਾਹਿਬ।
ਬਿਲਕੁਲ ਬਿਲਕੁਲ, ਬਹੁਤ ਪਿਆਰਾ ਥਣ ਲੇਵਾ, ਠੀਕ ਆ ਜੀ।
ਹਾਂਜੀ,
ਆਹ ਦੇਖੋ।
ਥਣ ਤੋਂ ਦੇ ਨਿੱਕੇ
ਲੈ ਵੀ ਸੰਦੀਪ, ਕੀ ਮੁੱਲ ਬੜੀ ਆ, ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ ਮੁੱਲ ਕਰਦੇ ਆ ਭਾਵੇਂ ਆਪਾਂ ਅੱਸੀ ਬਿਆਸੀ ਕੋਈ ਨਹੀਂ ਮੰਗਣਾ, ਪਝੱਤਰ ਹਜ਼ਾਰ ਰੁਪਈਆ, ਬਹੱਤਰ ਹਜ਼ਾਰ ਦੀ ਵੈੜ ਦੇ ਦਾਂਗੇ ਜੀ।
ਹਾਂ, ਬਹੱਤਰ ਦੀ ਕਰ ਦਈਏ ਛੋਟਾ, ਹਜੇ ਕਸਰ ਹੈਗੀ ਆ।
ਹਾਂਜੀ, ਬਹੱਤਰ ਦੀ ਦੇ ਦਾਂਗੇ, ਦੋ ਹਜ਼ਾਰ ਛੋਟ ਕਰ ਦਈਏ, ਸੱਤਰ ਦੀ ਦੇ ਦਈਏ ਜੀ।
ਸੱਤਰ ਦੀ ਅੰਦਰ
ਹਾਂਜੀ, ਹੋਰ ਕੋਈ ਮਾਨਤਾਨ ਕਰ ਦਾਂਗੇ ਭੈਣ ਭਰਾ ਇਹਦਾ, ਕਰ ਦਾਂਗੇ ਸੰਧੂ ਸਾਹਿਬ, ਕਰ ਦਾਂਗੇ।
ਕਰਦੀ। ਲਓ ਵੀ, ਸੱਤਰ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਕਰ ਲਿਓ ਮੇਰਾ ਭਰਾ ਸੰਪਰਕ, ਠੀਕ ਆ ਜੀ। ਬਾਕੀ
ਤੇ ਇਹਦੀਆਂ ਧਾਰਾਂ ਮਾਰ ਕੇ ਵਿਖਾ ਦਈਏ ਅੱਗੇ ਮਾੜੀ ਪਰੇ।
ਹਾਂਜੀ ਜ਼ਰੂਰ। ਸੋ ਸੈਕਿੰਡ ਨੰਬਰ ਤੇ ਕਬੈੜ ਤੁਹਾਨੂੰ ਦਿਖਾਈ ਸੀ ਆਪਾਂ, ਇਹ ਕਰਮਾਂ ਵਾਲੀ ਰਾਤੀ ਸੂਈ ਆ, ਠੀਕ ਆ। ਆਹ ਦੇਖੋ।
ਪੋਲੀ ਰੂ ਵਰਗੀ ਇਹ ਵੀ,
ਲਓ ਜੀ, ਕਿਸੇ ਰਕਮ ਦਾ ਕੋਈ ਬੰਗਾ ਜੂਟ ਰੱਸੀ ਪਾਉਣ ਦੀ ਲੋੜ ਨਹੀਂ।
ਕੋਈ ਮੈਂ ਨਾ ਗੱਲ ਨਹੀਂ ਸੰਧੂ ਸਾਹਿਬ, ਤੇ ਪੋਲੀ ਬਿਲਕੁਲ ਰੂ ਵਰਗੀ ਕਰਮ ਵਾਲੀ।
ਆਹ ਦੇਖੋ।
ਗਰਲ ਗਰਲ ਆਉਂਦੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਲੈਣਾ ਦੇਣੇ ਨੂੰ ਕੇਲੇ ਜਿਹਾ ਲੱਗਾ ਸੀ ਗਾੜੀ ਤਾਂ ਕਰਕੇ।
ਆਹਾ, ਨਹੀਂ ਸਾਫ ਆ ਚੁਬਾਈ ਦੀ।
ਠੀਕ ਹੈ ਜੀ, ਮੈਂ ਨਾ ਕੋਈ ਗੱਲ ਨਹੀਂ ਸੰਧੂ ਸਾਹਿਬ,
ਠੀਕ ਆ ਜੀ। ਸੋ ਇਹ ਇੱਕ ਇੱਕ ਮਕਸਦ ਹੁੰਦਾ ਆਪਣਾ ਵਿਖਾਉਣ ਦਾ ਵੀ ਤਸੱਲੀ ਨਾਲ ਵੀ ਸ਼ੋਰ ਕਰ ਦਿੱਤਾ ਜਾਵੇ, ਕੋਈ ਭੂਰ ਛੱਟਾ ਨਾ ਹੋਵੇ ਨਾ।
ਕਿਤੇ ਮੁੱਠ ਨਹੀਂ ਖੋਲਣ ਦਿੰਦੀ ਬੈੜ। ਬਾਕੀ ਕੋਈ ਮੰਗਾ ਪਾਉਣ ਦੀ ਲੋੜ ਨਹੀਂ ਜੀ ਵੀਰ ਜੀ ਇਹਨੂੰ।
ਠੀਕ ਆ ਜੀ।
ਹਾਂਜੀ,
ਲਓ ਵੀ, ਇਹ ਸਾਨੂੰ ਵਹਿੜਾਂ ਇੱਥੋਂ ਤੱਕ ਆਪਾਂ ਤੁਹਾਨੂੰ ਤਿੰਨ ਨੰਬਰ ਤੱਕ ਦਿਖਾਈਆਂ। ਇਸ ਤੋਂ ਬਾਅਦ
ਚੌਥੇ ਨੰਬਰ ਤੇ ਸੰਧੂ ਸਾਹਿਬ ਦੂਜਾ ਸੂਆ ਵੱਛੀ ਆ ਗਈ।
ਹਾਂ
ਸਤਾਰਾਂ ਕਿਲੋ ਪਹਿਲੇ ਸੂਏ ਦੁੱਧ ਚੋਇਆ, ਆਪਾਂ ਆਪਦੇ ਸੱਜਣਾ ਦਾ ਵੈੜ ਲਈ ਆ, ਪਿੰਡੋਂ ਹੀ ਲਈ ਆ, ਬਿਲਕੁਲ ਆਪਣੇ ਸੱਜਣਾ ਜਣਾ ਤੋਂ ਲਈ ਆ।
ਹਾਂ ਹਾਂ ਆ ਠੀਕ ਹੈ,
ਪੰਦਰਾਂ ਸੋਲਾਂ ਕਿਲੋ ਤੋਂ ਸਤਾਰਾਂ ਕਿਲੋ ਤੱਕ ਇਹ ਚੱਲੀ ਆ ਪਿਛਲੇ ਵਾਰੀ, ਪੰਦਰਾਂ ਕਿਲੋ ਤੋਂ ਲੈ ਕੇ ਸਤਾਰਾਂ ਕਿਲੋ ਤੱਕ।
ਠੀਕ ਹੈ, ਠੀਕ ਹੈ।
ਬਾਕੀ ਚੰਗਾ ਦੁੱਧ ਪਾ ਦੂਗੇ ਯਾਰ ਕਿ ਵੀ ਸਤਾਰਾਂ ਅਠਾਰਾਂ ਕਿਲੋ ਤੋਂ ਵੀਹ ਕਿਲੋ ਤੱਕ ਵੀ ਮਾਰੂਗੀ ਟੱਕਰ।
ਹੂੰ ਹੂੰ
ਤੇ ਅਜੇ ਸੰਧੂ ਸਾਹਿਬ ਇਹਨੇ ਦਿਨ ਲੈ ਜੇ ਦੋ ਦਿਨ ਲੈ ਜੇ ਚਾਰ, ਮੇਰੇ ਕੋ ਆ ਕੇ ਦਿਲ ਜਣੇ ਧਰਿਆ ਪੂਰੇ ਤੋੜਾ ਹੀ ਜੇ, ਤੇ ਭਾਵੇਂ ਰਾਤ ਨੂੰ ਸੂਬੇ ਬਣੀ ਪੂਰੀ ਆ।
ਹੂੰ
ਤੇ ਚਵਾਈ ਇੱਕ ਨੰਬਰ ਦੇ ਤਿੱਪਣ ਬਿਲਕੁਲ ਇੱਕ ਨੰਬਰ ਹੈ, ਪਿਓਰ ਦੂਜਾ ਸੂਆ।
ਠੀਕ ਹੈ। ਇਹ ਸੂਆ ਦੂਜਾ ਹੀ ਹੈ। ਲਓ ਜੀ, ਪਿਓਰ ਦੂਜਾ ਸੂਆ, ਹਫਤਾ ਖੰਡ ਜੇ ਆਰਾਮ ਨਾਲ ਲੈਂਦੀ ਆ,
ਹਾਂਜੀ, ਦੋ ਚਾਰ ਦਿਨ ਹੀ ਖੜੂ ਸੰਧੂ ਸਾਹਿਬ ਹੁਣ ਮੇਰੇ ਹਿਸਾਬ ਨਾਲ।
ਇਹ ਹਫਤੇ ਦੇ ਅੰਦਰ ਅੰਦਰ ਆਈ ਖਲੋਤੀ ਆ।
ਹਾਂਜੀ ਹਾਂਜੀ,
ਲਓ ਵੀ, ਠੀਕ ਆ ਜੀ। ਥਣ ਵੇਖੋ, ਥਣ ਕਰਮ ਵਾਲੀਆਂ ਜਿਹੜੀਆਂ ਚਾਰੇ ਵੈੜਾਂ ਨੇ ਇੱਕੋ ਜਿਹੇ ਥਣ ਆ, ਕੋਈ ਵੱਧ ਨਹੀਂ ਕਿਸੇ ਨੂੰ, ਕੋਈ ਘੱਟ ਨਹੀਂ, ਵੀ ਮੁੱਠੀ ਮੁੱਠੀ ਥਣ ਆ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ ਕਿਸੇ ਗੱਲੋਂ ਨਿੰਦਰ ਯੋਗ ਹੈ ਨਹੀਂ ਕਰਮਾਂ ਵਾਲੀਆਂ ਦੇ।
ਹਾਂ, ਲਓ ਜੀ, ਕੱਦ ਵੀ ਇਹਦਾ ਕਰਮ ਵਾਲੀ ਦਾ ਬਹੁਤ ਵਧੀਆ, ਵੱਡੀ ਆ, ਠੀਕ ਆ ਜੀ।
ਵੱਡੀ ਵਹਿੜ ਆ ਸੰਧੂ ਸਾਹਿਬ, ਛੋਟੀ ਨਹੀਂ ਗੀ।
ਤੇ ਰੇਟ ਵੀ ਜਿੰਨਾ ਹੋ ਸਕਦਾ ਵੀ ਆਪਾਂ ਜਾਇਜ਼ ਹੀ ਕਰਾਵਾਂਗੇ, ਵੀ ਚਲੋ ਕਿਸੇ ਭਰਾ ਨੇ ਪੈਸੇ ਲਾਉਣੇ ਆ, ਵੀ ਤੁਹਾਡੇ ਵੀ ਕੋਈ ਭਲਾ ਹੋ ਜਾਏ, ਫਾਇਦਾ ਹੋ ਜਾਏ।
ਸੰਧੂ ਸਾਹਿਬ, ਜੇ ਆਪਾਂ ਸੂਈ ਸਵਾਈ ਵੇਖੀ ਫਿਰ ਤੇ ਪੰਜ ਹਜ਼ਾਰ ਵੇਚਾਂਗੇ ਮਹਿੰਗੀ, ਫਿਰ ਤਾਂ ਤੁਹਾਨੂੰ ਵੀ ਪਤਾ ਸੂਈ ਸਵਾਈ ਦਾ।
ਹਾਂ
ਚਲੋ ਦੋ ਹਜ਼ਾਰ ਇਹਦੇ ਅੰਦਰ ਸੁੱਟਾਂਗੇ ਕਰਮ ਵਾਲੀ ਦੇ।
ਹਾਂ
ਬਾਕੀ ਥਣ ਵੀ ਕੱਲਾ ਕੱਲਾ ਲੱਗਾ ਤੇ ਥਣ ਵੀ ਹੱਥੀਂ ਚਵਾਈ ਵਾਲਾ,
ਬਿਲਕੁਲ ਠੀਕ ਆ ਜੀ। ਥਣ ਵਾਲੇ ਪਾਸਿਓਂ ਕੋਈ ਨਹੀਂ ਕੀ ਗੱਲਬਾਤ ਉਨੀ ਕੀ, ਬਾਕੀ ਮੁੱਠੀ ਮੁੱਠੀ ਥਣ ਆ, ਚੱਡੇ ਚੁੱਡੇ ਦੀ ਬਣਤਰ ਚੰਗੀ ਆ।
ਲੰਮੀ ਲੰਮੀ ਚੰਗੀ ਜੇ ਵਹਿੜ,
ਕੋਈ ਪੰਜਾਂ ਚੌਂ ਦਿਨਾਂ ਦੇ ਵਿੱਚ ਕਰਮ ਵਾਲੀ ਚੰਗੀ ਥੱਲਿਓ ਬਣ ਜੂਗੀ। ਸੋ ਲਾਏ ਬਣਾਏ ਪਈ ਆ, ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ।
ਬਿਲਕੁਲ ਨਿੱਗਰ ਲੇਵੇ ਦੀ ਸੰਧੂ ਸਾਹਿਬ। ਬਾਕੀ ਵਹਿੜ
ਹਾਂ
ਕੋਈ ਢਿੱਲ ਢਾਲ ਵੀ ਬਥੇਰੀ ਆ ਕਰਮ ਵਾਲੀ ਦਾ, ਸਾਰੀ ਨਿਕਲ ਜਾਣੀ ਇਹਦੀ।
ਆਹ
ਆ ਨਾ ਧਲਿਆਰੀ ਦੀ ਔੜ ਕਰਦੀ ਨੂੰ ਪਿਆ ਇਹ ਸੰਗਲ ਸਾਡੇ ਕੋਲ ਫਿਰ ਥੋੜਾ ਜਿਹਾ ਆ ਜਾਂਦੀਆਂ ਜਦੋਂ ਆਉਂਦਾ ਧਲਿਆਰੇ ਧੁਲੇਰੇ ਵਪਾਰੀ ਪਾ ਆਉਂਦੇ ਸੰਧੂ ਸਾਹਿਬ।
ਆਹਾ ਲੈ ਵੀ ਹਾਰ ਸ਼ਿੰਗਾਰ ਤਾਂ ਫਿਰ ਲਾਉਣਾ ਪੈਂਦਾ।
ਹਾਂਜੀ ਹਾਂਜੀ, ਤੁਰਕੀ ਬਿੰਦੀ ਲਾਉਣੀ ਪੈਂਦੀ ਆ ਜੀ।
ਸੁਰਖੀ ਬਿੰਦੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਕਰਮ ਵਾਲੀਆਂ ਪਰੀਆਂ ਨੇ, ਫਿਰ ਤੈਨੂੰ ਪਤਾ ਵੀ ਇੰਨਾ ਤਾਂ ਕਰਨਾ ਪੈਂਦਾ।
ਹਾਂਜੀ ਹਾਂਜੀ, ਬਹੁਤ ਚੰਗੀ ਵਹਿੜ ਹੈ ਸੰਧੂ ਸਾਹਿਬ, ਸਤਾਰਾਂ ਅਠਾਰਾਂ ਕਿਲੋ ਦੁੱਧ ਆਰਾਮ ਨਾਲ ਭਰੀ ਜਾਊਗੀ, ਵੀਹ ਨੂੰ ਟੱਕਰ ਮਾਰੂ ਐਰਕੀ।
ਆ ਠੀਕ ਆ।
ਹਾਂਜੀ
ਲਓ ਵੀ ਇਹ ਗੱਲਬਾਤ ਸੀ, ਠੀਕ ਆ ਜੀ। ਬੱਚੀ ਬਹੁਤ ਪਿਆਰੀ ਆ, ਕੋਈ ਛੱਡਦਾ ਨਹੀਂ ਭਰਾ, ਠੀਕ ਆ ਜੀ। ਬਾਕੀ ਦੂਜਾ ਸੂਆ ਸੁੰਦੀ ਆ, ਰੰਗ ਰੁੰਗ ਬਹੁਤ ਵਧੀਆ ਕਰਮ ਵਾਲੀ ਦਾ। ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ, ਮੁੱਲ ਇਹਦਾ ਆਪਾਂ ਕਰਨਾ ਬਿਲਕੁਲ ਜਾਇਜ਼ ਹੀ, ਆਪਾਂ ਮੁੱਲ ਕਰਦੇ ਨਾ ਪੈਂਹਠ ਹਜ਼ਾਰ ਰੁਪਈਆ, ਸੱਠ ਹਜ਼ਾਰ ਦੀ ਸੰਧੂ ਸਾਹਿਬ ਜਾਂਦੀ ਹੈ ਬੱਚੀ।
ਹਾਂ ਹਾਂ ਸੱਠ ਹਜ਼ਾਰ ਦੀ ਕਰ ਦਈਏ ਹੋਰ ਮੈਂ ਤਾਂ ਨਾ।
ਹਾਂਜੀ, ਦੋ ਹਜ਼ਾਰ ਛੋੜ ਕਰ ਦਿੰਦੇ, ਅਠਵੰਜਾ ਹਜ਼ਾਰ ਦੀ ਦੇ ਦਿੰਦੇ, ਪਰ ਸੂਈ ਸਵਾਈ ਆਪਾਂ ਪੈਂਹਠ ਦੀ ਬੱਚੀ ਵੇਚਣੀ ਹੈ, ਅਠਵੰਜਾ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ, ਅਠਵੰਜਾ ਦੀ ਜੱਸ ਨੂੰ ਦੇ ਦਾਂਗੇ।
ਹੂੰ ਅਠਵੰਜਾ ਦੀ ਬਸ ਠੀਕ ਹੈ।
ਹੋਰ ਪੰਜ ਸੌ ਛੋੜ ਕਰ ਦਾਂਗੇ, ਹੋਰ ਦੱਸੋ ਕਿਆਂ ਦੀ।
ਹੁਣ ਠੀਕ ਹੈ ਕਿ ਅਜੇ ਵੀ ਖੜ ਗਿਆ?
ਨਹੀਂ ਹੁਣ ਨਾ ਕਰਾਓ, ਮੁੜ ਕੇ ਫਿਰ ਘਾਟਾ ਪੈਣਾ ਸ਼ੁਰੂ ਹੋ ਜੂ।
ਬਸ ਕਰਕੇ। ਅੱਛਾ, ਨਹੀਂ ਘਾਟਾ ਕਿਹੜੇ ਕੋਲ ਪਾਉਣਾ?
ਹਾਂਜੀ ਹਾਂਜੀ, ਸਾਢੇ ਸਤਵੰਜਾ ਦੇ ਦੇ ਦਾਂਗੇ ਸੰਧੂ ਸਾਹਿਬ।
ਆਹੋ, ਵਪਾਰ ਕਰਨਾ ਆਪਾਂ ਤੇ।
ਬਾਕੀ ਹੈ ਗਰਮੀ ਦੇ ਤੋਹਫੇ ਕਿ ਨਹੀਂ ਉਤਨਾ, ਆਪਾਂ ਮਾਲ ਸੁਥਰਾ ਹੀ ਪਾਉਣਾ ਜਿਹੜਾ ਪਾਉਣਾ ਵੀਡੀਓ 'ਚ।
ਨਹੀਂ ਚੰਗੀ ਹੈ ਬੱਚੀ। ਲਓ ਵੀ ਸਾਢੇ ਸਤਵੰਜਾ ਹਜ਼ਾਰ ਦੀ ਇਹ ਵੈੜ ਮਿਲ ਜੂਗੀ।
ਪੂਰੀ ਵੱਡੀ ਵਹਿੜ ਆ ਸੰਧੂ ਸਾਹਿਬ।
ਸੋ ਸੋਹਣਾ ਕੱਦ ਕਾਠ ਆ, ਦੂਜਾ ਸੂਆ, ਬਾਕੀ ਕੂਲੀ ਆ ਕਰਮ ਵਾਲੀ, ਠੀਕ ਆ।
ਹਾਂਜੀ
ਤੇ ਕਰ ਲਿਓ ਸੰਪਰਕ ਮੇਰਾ ਭਰਾ।
ਹਾਂਜੀ ਹਾਂਜੀ,
ਇਹ ਦੋ ਅੱਜ ਜਿਹੜੀਆਂ ਗੱਬਣਾ ਵਿਖਾਈਆਂ ਨੇ, ਦੋ ਸੂਈਆਂ ਦੀਆਂ ਆਪਾਂ ਧਾਰਾਂ ਧੁਰਾਂ ਮਾਰ ਕੇ ਤੁਹਾਨੂੰ ਦਿਖਾਤੀਆਂ ਨੇ, ਠੀਕ ਆ। ਸੋ ਬਹੁਤ ਵਧੀਆ ਚਵਾਈਆਂ ਕਰਮ ਵਾਲੀਆਂ ਦੀਆਂ, ਠੀਕ ਆ ਜੀ।
ਓਏ ਆ ਲੀਗਾ ਲੀਗਾ।
ਤੇ ਹਾਂ ਕੋਈ ਨਾ ਕੋਈ ਨਾ ਕਰ ਲਓ ਪਾਸੇ।
ਠੀਕ ਹੈ।
ਹਾਂ ਆਰੇ ਲੱਗ ਗਈ ਨਾ ਬੱਚੀ ਨਾ।
ਹਾਂਜੀ ਹਾਂਜੀ, ਚਲੋ ਕੋਈ ਨਹੀਂ।
ਲੈ ਵੀ ਸੰਦੀਪ ਵੀਰੇ, ਇੱਕ ਨੰਬਰ ਕਰ ਆਪਣੇ ਭਰਾਵਾਂ ਨਾਲ ਸਾਂਝੇ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ।
ਠੀਕ ਆ ਵੀਰੇ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਥਣਾ ਨੂੰ ਝਲਕ ਮਰਾ ਦਿਓ ਸੰਧੂ ਸਾਹਿਬ।
ਲਓ ਵੀ ਭਰਾਵੋ, ਇਹ ਗੱਲਬਾਤ ਸੀ, ਠੀਕ ਆ ਜੀ। ਇਹ ਅੱਜ ਨਾਗ ਸੀਗੇ, ਬਾਕੀ ਥਣ ਥੱਪੇ ਤੁਹਾਨੂੰ ਦਿਖਾ ਦਿੱਤੇ ਆ, ਚੰਗੀਆਂ ਸਾਫ ਸੁਥਰੀਆਂ ਵਹਿੜਾਂ ਨੇ, ਚਵਾਈਆਂ ਵੇਖ ਲਈਆਂ ਤੁਸੀਂ। ਸੋ ਕੰਟੈਕਟ ਕਰ ਲਿਓ, ਠੀਕ ਆ ਜੀ। ਇੱਥੇ ਆਣ ਕੇ ਕਿਸੇ ਭਰਾ ਨੇ ਆਪਣੀ ਤਸੱਲੀ ਕਰਨੀ ਹੈ ਤੇ ਜੀ ਆਇਆਂ ਨੂੰ, ਤਸੱਲੀ ਕਰੋ ਇੱਥੇ ਆਣ ਕੇ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਹੀ ਸੀਗਾ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।